ਤੇਲ ਪਵਾਉਣ ਵਾਸਤੇ ਲੈਣ ਲੱਗੀ ਹੋਈ ਆ ਇੰਡੋਨੇਸ਼ੀਆ ਬਾਲੀ ਉਪਤ ਦੇ ਵਿੱਚ ਘੁੰਮਦੇ ਪਏ ਆ ਬਾਕੀ ਗੱਡੀਆਂ ਇਧਰੋਂ ਵੀ ਮਾਹੌਲ ਤੇਜ ਹੋਇਆ ਪਿਆ ਦੇਖੋ ਗਰਮੀ ਦਾ ਵੀ ਪੂਰਾ ਐਂਡ ਹੋਇਆ ਪਿਆ ਉਹ ਪੁਰਾਣੇ ਘਰ ਪਾਲੇ ਵਾਸੇ ਓਵਰ ਉੱਪਰ ਦੇ ਆ ਕੇ ਦੱਸ ਦੰਨ ਵਾਲੇ ਕੋ ਤੇਲ ਪਵਾ ਲਈਏ ਤੇਲ ਪਾ ਕੇ ਫੇਰ ਨਿਕਲਦੇ ਇੱਥੋਂ ਪੈਟਰੋਲ ਇੱਥੇ 1 ਡਾਲਰ ਲੀਟਰ ਪੈਟਰੋਲ ਨਿਊਜ਼ੀਲੈਂਡ ਦਾ ਉਪਤ ਦੇ ਵਿੱਚ ਵਾਇਜ਼ੂ ਜਿਹੜਾ ਖਾਸ ਹੈ ਵਾਇਜ਼ੂ ਜਿੱਕੇ ਫਤਿਹ ਜੀ ਗੋਆ ਗੰਜਾ ਦੇ ਵਿੱਚ ਪੁੱਜਿਆ ਬਾਲੀ ਉਬਰ ਦੇ ਵਿੱਚ ਇੱਥੇ ਇੱਕ ਪਿੰਡ ਹੋਇਆ ਇਹ ਪਿੰਡ ਦੇ ਵਿੱਚ ਮਾਰਕੀਟ ਲੱਗੀ ਹੋਈ ਆ ਤੇ ਇੱਥੇ ਜਿਹੜੇ ਮੰਕਲ ਬੰਦੇ ਆ ਉਹ ਆਪਣੇ ਆਪਣੀਆਂ ਨੇ ਛੋਪਾਂ ਲਾ ਕੇ ਇੱਥੇ ਤੇ ਜਿਹੜਾ ਹੈਂਡਕਰਾਫਟ ਮਾਰਕੀਟ ਕਹ ਲੋਗੇ ਇੱਕ ਇਹ ਜਿਹਦਾ ਨਾਂਦੀ ਦੇ ਵਿੱਚ ਆਪਾਂ ਹੈਂਡਕਰਾਫਟ ਮਾਰਕੀਟ ਦੇਖੀ ਸੀਗੀ ਉਦੋਂ ਹੀ ਇੱਥੇ ਬਾਲੀ ਉਬਰ ਦੇ ਵਿੱਚ ਵੀ ਹੈਂਡਕਰਾਫਟ ਮਾਰਕੀਟ ਆਇਆ ਦੇਖਦੇ ਆ ਕਿਹੜੇ ਕਿਹੜੀ ਸੋਪਾ ਹੈਗੀ ਇੱਥੇ ਬਣਾਉਗੇ ਬਣੇ ਹੋਏ ਆ ਇੱਕ ਪਾਸੇ ਕੱਪੜਿਆਂ ਦੇ ਆ ਤੇ ਇੱਕ ਪਾਸੇ ਹੋਰ ਆਪੇ ਪੇਂਟਿੰਗ ਵਗੈਰਾ ਦੇ ਹੈਗੀ ਆ ਤੇ ਇਹਦੀ ਵੀ ਇਹਨਾਂ ਨੇ ਟਿਕਟ ਲਈ ਹੋਈ ਆ ਟਿਕਟ ਇੱਥੇ ਹੈਗੀ ਆ 50000 5 ਡਾਲਰ ਨਿਊਜ਼ੀਲੈਂਡ ਦੇ ਟਿਕਟ ਲਈ ਹੋਈ ਇਹਨਾਂ ਨੇ ਅਲੱਗ-ਅਲੱਗ ਸੈਕਸ਼ਨ ਬਣਾਏ ਹੋਏ ਆ ਜਿੱਦਾਂ ਆਪਣੇ ਬੋਟਨਿਕ ਗਾਰਡਨ ਦੇ ਵਿੱਚ ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਹੋਏ ਹਰ ਸਥਾਨ ਇੱਥੇ ਇਹਨਾਂ ਨੇ ਫੈਸਰ ਬਣਾਏ ਹੋਏ ਆ ਆ ਇੱਥੇ ਸਟਾਫ ਆ ਜਿਹੜਾ ਬੈਠਾ ਟਿਕਟਾ ਲੈਂਦਾ ਪਿਆ ਆ ਤੇ ਇੱਥੋਂ ਲੈ ਕੇ ਆਪਾਂ ਤੇ ਉਧਰ ਚਲ ਜਾਣਾ ਪੇਂਟਿੰਗ ਇੱਥੇ ਨਾ ਹੱਤ ਤੋਂ ਅਸਿਰੇ ਦੀ ਪੇਂਟਿੰਗ ਜਿਹਨੂੰ ਕਹਿੰਦੇ ਉਹ ਇੱਥੇ ਦੀ ਪ੍ਰਵਿੰਸੋ ਪੈਂਦੀ ਆ ਇਹ ਗਿਆਨਦਰ ਪ੍ਰਵਿੰਸ ਬਾਲੀ ਪੂਰਾ ਗੋਆ ਗੰਜਹਾ ਇਸ ਆਪਾ ਉਹ ਅੰਕਲ ਹੁਣੀ ਦੱਸਿਆ ਸੀਗਾ ਉੱਥੇ ਗੁਰੂ ਘਰ ਜਿਹੜੇ ਸੇਵਾਦਾਰਾ ਤੇ ਉਹਨਾਂ ਨੇ ਦੱਸਿਆ ਸੀਗਾ ਕਹਿੰਦੇ ਕਿ ਤੁਸੀਂ ਇੱਥੇ ਜਾ ਕੇ ਆਓ ਸੋ ਆਪਾ ਦੇਖਣਾ ਬਹੁਤ ਜ਼ਿਆਦਾ ਵਧੀਆ ਲੋਕੇਸ਼ਨ ਆ ਵਾਲੀ ਤੇ ਕਾਫੀ ਜ਼ਿਆਦਾ ਵੱਡੀ ਲੱਗ ਰਹੀ ਹੈ ਮੈਨੂੰ ਤੇ 5 ਡਾਲਰ ਨਿਊਜ਼ੀਲੈਂਡ ਫੀਸ ਲੱਗੀ ਆ ਜੀ ਗੁਰੂ ਘਰ ਤੋਂ ਇਹੀ ਇਹ ਵੀ 10 10 ਕਿਲੋਮੀਟਰ ਦੇ ਸਰਕਲ ਦੇ ਵਿੱਚ ਹੈਗੀ ਆ ਵਾਲੇ ਹੀ ਜਗਾ ਜਿੱਥੇ ਤੁਸੀਂ ਆਣਾ ਚਾਹੁੰਦੇ ਆ ਸੋ ਆ ਉਥੇ ਕੋਕੋਨਟ ਮਿਲਣਾ ਦਾ ਉਹ ਸਰੀਆ ਮੰਨਦਾ ਪਿਆ ਬਾਈ ਇਹ ਘਰਾਂ ਦੇ ਵਿੱਚ ਜਿਹਦਾ ਸਰੀਏ ਵਗੈਰਾ ਜਿਹੜਾ ਯੂਜ਼ ਕਰਦੇ ਹੁੰਦੇ ਆ ਔਰ ਦੇਖੋ ਉਹ ਦੇਖੋ ਨੀ ਸਰੀਆ ਅਦਰ ਮੋੜਿਆ ਜਿੱਦਾ ਪੜੇ ਉਥੇ ਪਹਿਲਾਂ ਲੈਂਟਰ ਜਦ ਪਾਦੇ ਹੁੰਦੇ ਸੀਗੇ ਨਾ ਸੋ ਮੋੜ ਦੇ ਤੇ ਉਹ ਕੁੰਡੀ ਬਣਾ ਲਈ ਆ ਔਰ ਦੂਜੇ ਪਾਸੇ ਨੂੰ ਗੱਲ ਲੱਗਿਆ ਗੁੰਡੀ ਬਣ ਕੇ ਤਿਆਰ ਹੋ ਗਈ ਆ। ਹੱਥ ਉਹਨਾਂ ਨੇ ਇਹਨੂੰ ਅਲਾਈਨਮੈਂਟ ਕਰਕੇ ਤੇ ਉਹ ਦਿਖਾਊਗਾ ਉਹਨੇ ਲਾਦਾ ਬਾਈ। ਆਖਰੀ ਸਟੈਪ ਮਾਲ ਲੱਗਾ। ਪੂਰਾ ਅਲਾਈਨਮੈਂਟ ਚ ਬਣਾ ਲੱਗਾ। ਆਹ ਉਹ ਜਿਹੜਾ ਟੂਰ ਆ ਲਾ ਲੋ ਕਿ ਟੂਰ ਤੇ ਆਪਾਂ ਆਪੇ ਕਰਨਾ ਹੈ ਜਦਾਂ ਸੋ ਡੀ ਡਬਲ ਡੀ ਗੋਆ ਗਾਂਜਾ ਕਰਕੇ ਏਰੀਆ ਇੱਥੋਂ ਸਟਾਰਟ ਹੋ ਜਾਂਦਾ ਇਹ ਸੱਤ ਅੱਠ ਪੌਡੇ ਆਗੇ ਫੇਰ ਤੁਰ ਕੇ ਫੇਰ ਸੱਤ ਅੱਠ ਪੌਡੇ ਫੇਰ ਤੁਰ ਕੇ ਤੇ ਉੱਪਰ ਐਦਾਂ ਦਾ ਵਿਊ ਥੱਲੇ ਜਾ ਕੇ ਨਾ ਇੱਥੋਂ ਮੈਨੂੰ ਲੱਗਦਾ ਕਿ ਨਜ਼ਰ ਆ ਰਿਹਾ ਕਿ ਨਹੀਂ ਪਰਲੇ ਪਾਸੇ ਨੂੰ ਉਹ ਵਾਲਾ ਥੱਲੇੋਂ ਘੁੰਮ ਕੇ ਆਦਾ ਹੈ ਹਲੋ what you making ball cooking ਬ੍ਰੇਕਿੰਗ ਬੋਲ ਯਾ ਗੁੱਡ ਕੰਡਾ ਬਣਾਦਾ ਪਿਆ ਭਾਈ ਕੋ ਮਾ ਫੇਰਨ ਵਾਸਤੇ ਜਗਾ ਇੱਥੇ ਨਾ ਭਰਿਆ ਪੰਜਾਇਆ ਤੁਸੀਂ ਜੇ ਤੁਸੀਂ 1 ਮਹੀਨੇ ਦਾ ਟਾਈਮ ਕੱਢੇਗਾ ਤੁਹਾਡਾ ਉਹ ਵੀ ਇੱਥੇ ਪਤਾ ਨਹੀਂ ਲੱਗਣਾ ਹੈਗਾ ਪੰਜ ਦਾ ਸੁਰਖਾ ਕਰਵਾ ਸਕਦੇ ਸੀ ਨੀ 100 ਰੁਪਏ ਦੇ ਕਿੰਨੀ ਕਸਰ ਹੋਣਾ ਇੱਥੇ ਪੇਂਟਿੰਗ ਦਾ ਬਹੁਤ ਜ਼ਿਆਦਾ ਸ਼ਕੀਰ ਆ ਲੋਗ ਇੱਥੇ ਪੇਂਟਿੰਗ ਦੇ ਪੇਂਟਿੰਗ ਐਗਜ਼ੀਬਿਸ਼ਨ ਹੈ ਲੱਗ ਭਾਗ ਆਪਾਂ ਗਲੀਆਂ 'ਚ ਵੀ ਜਾਂਦੇ ਆ ਨਾ ਉੱਥੇ ਵੀ ਤੁਹਾਨੂੰ ਮਿਲਦੀ ਆ ਮਨ ਲੱਗੇ ਆਰਟ ਬਹੁਤ ਤਕੜੇ ਬੰਦੇ ਆਰਟ ਦੇ ਉਹ ਬਣਦਾ ਵੀ ਇਹਨਾਂ ਦਾ ਆਰਟ ਲਈ ਕਿਉਂਕਿ ਕਾਰਨ ਕੀ ਆ ਕਿ ਇੰਨੀਆਂ ਵੱਡੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਜਿਹੜੀਆਂ ਇਹਨਾਂ ਨੇ ਪੂਰੇ ਆਰਟ ਦੇ ਨਾਲ ਭਰੀਆਂ ਪਈਆਂ ਇੱਥੇ ਆਰਟ ਇਹਨਾਂ ਦੇ ਬਲੱਡ ਵਿੱਚ ਹੀ ਆ ਪੇਂਟਿੰਗ 500 USD ਦੀ ਹੈ ਆਈਡੀਆ 157 ਹੋਰ ਕੀ ਆ ਵੀਡੀਓ ਯਾਰ ਕਿਆ ਯੂ ਐਸ ਡੀ ਆਪ ਪੈਂਡਿੰਗ ਦੇਖੋ ਆਪਾਂ ਨੂੰ ਤਾਂ ਲੈ ਕੇ ਜਾਣੀ ਔਖੀ ਹੋ ਜਣੀ ਨੇ ਤੇ ਇੱਕ ਅੱਧੀ ਖਰੀਦ ਲੈਣੀ ਸੀ ਆਪਾਂ ਇਹਦੇ ਚ ਲੈ ਕੇ ਜਾਣਾ ਸਣਾ ਔਖਾ ਹੋ ਜਾਣਾ ਤਾਂ ਇਸ ਯੂ ਐਸ ਡੀ ਸੋ ਹੂ ਇਸ ਪੈਂਡਿੰਗ ਥਿਸ ਆਲ Yeah. You are the painter. Yeah, your, this, my this is, is the community, community, community group. All is local person. Yeah. Mm. Like uh, this, this uh, picture painting yeah. yeah. by my friend. Your friend. My friend. So this all money is going to your friend or uh, in community going? No, uh, this is uh, by uh, my friend. So in direct yes. that money going. ਇੱਥੇ ਦੇ ਲੋਕਲ ਆਰਟਿਸਟ ਉਹ ਬਣਾਦੇ ਬਹੁਤ ਸੋ ਵਾਟ ਇਜ਼ ਦਾ ਹਿਸਟਰੀ ਆਰ ਦਿਸ ਲੋਕੇਸ਼ਨ ਯੂ ਲੈਕ ਹਿਸਟਰੀ ਆਈ ਵਿਲ ਐਕਸਪਲੇਨ ਇਟ ਸ਼ਨ ਯੂ ਐਂਡ ਬੁੱਧਿਸ ਯੈਸ ਇਫ ਯੂ ਇੰਟਰਸਟਿੰਗ ਆਈ ਟੈਲ ਆਰ ਯਾ ਆਈ ਵਿਲ ਗਿਵ ਯੂ ਮਾਈਕ ਜਸਟ ਹੋਲਡ ਆ ਜਿਹੜੇ ਇਹਨਾਂ ਦੇ ਪੁਰਾਣੇ ਮੰਦਰ ਇਹ ਕਾਫੀ ਸਦੀਆਂ ਪੁਰਾਣੇ ਮੰਦਰ ਹੈਗੇ ਇੱਥੇ ਆਇਓ ਤੁਹਾਨੂੰ ਐਕਸਪਲੇਨ ਕਰਕੇ ਦੱਸਦੇ ਆ ਆਪਣੇ ਥੱਲੇ ਜਾਂਦੇ ਆ ਇੱਥੇ ੱੱਲੇ ਵੀ ਆਦੇ ਆ ਮੱਛੀਆਂ ਵਗੈਰਾ ਬੜੇ ਹੋਏ ਆ ਪੁਰਾਣੇ ਟਾਈਮ ਦੇ ਵਿੱਚ ਆ ਜਿਹੜੀ ਲੋਕੇਸ਼ਨ ਆ ਇੱਥੇ ਜਿਹੜੇ ਬੁੱਧਿਜ਼ਮ ਰਹਿੰਦੇ ਹੁੰਦੇ ਸੀ ਪਹਿਲਾਂ ਬੁੱਧਿਜ਼ਮ ਵਾਲੇ ਸਾਈਡ ਤੇ ਆ ਤੇ ਪਾਲੇ ਪਾਸੇ ਇਹਨਾਂ ਦਾ ਆਏਗਾ ਹਿੰਦੂਜ਼ਮ ਜਿਹੜੇ ਹੈਗੇ ਆ ਤੇ ਉਹਨਾਂ ਦੇ ਤੇ ਇੱਕ ਤਰ੍ਹਾਂ ਇਹਨਾਂ ਦਾ ਜਿਹੜਾ ਤੀਰਥ ਸਨਾਨ ਆ ਜਿਹੜਾ ਉਸ ਉਸ ਹਾਵਨਾਈ ਇੱਥੇ ਲੱਗਦਾ ਇਹਨਾਂ ਦੇ ਸਰੋਵਰ ਜਿਹੜੇ ਪੁਰਾਣੇ ਇਹਨਾਂ ਦੇ ਰਹਿੰਦੇ ਹੁੰਦੇ ਸੀਗੇ ਬਜ਼ੁਰਗ ਜਿਹੜੇ ਤੇ ਉਹਨਾਂ ਦੇ ਉੱਪਰ ਬਣਿਆ ਹੋਇਆ ਇਹ ਤੇ ਆ ਆਗੇ ਇੱਥੇ ਦਾਨ ਪੂਜਾ ਜੇ ਕਿਸੇ ਨੇ ਪੈਸੇ ਵਗੈਰਾ ਪਾਣੇ ਆ ਤੇ ਇਹ ਇਹਦਾ ਬਣਿਆ ਹੋਇਆ ਸਟੇਸ਼ਨ ਇਹਨਾਂ ਦਾ ਤੇ ਇੱਧਰ ਆ ਗਿਆ ਆਪਣੇ ਗਣਪਤੀ ਜੀ ਪੂਜਾ ਵਗੈਰਾ ਕਰਦੇ ਆ ਪੱਥਰਾ ਦੇ ਵੀ ਦੇ ਪੂਰਾ ਘੜ ਘੜ ਕੇ ਇਹਨਾਂ ਨੇ ਬਣਾਏ ਹੋਏ ਇੱਥੇ ਸਾਹਮਣੇ ਇੱਕ ਹਨਪਤੀ ਬੈਠੇ ਹੋ ਉਹ ਗਰੇਸ਼ ਬੈਠੇ ਆ ਤੇ ਗਣਪਤੀ ਦਾ ਬੈੰਦੇ ਹੁੰਦੇ ਆ ਨੰਦੀ ਵੇ ਗਾਣਾ ਤੇਰਾ ਗਣਪਤੀ ਪਾਪਾ ਮੋਰੀਆ ਗਣਪਤੀ ਪਾਪਾ ਮੋਰੀਆ ਹੁਰਸ਼ਾ ਵਰਸ਼ੀ ਲੋਕਰਿਆ ਇੱਕ ਲਾਡੂ ਫੂਟਲਾ ਗਣਪਤੀ ਪੱਪਾ ਉਠਲਾ ਤੇ ਇਹ ਗਣਪਤੀ ਪਾਪਾ ਆ ਤੇ ਇੱਥੇ ਬਿਲਡਿੰਗ ਐ ਦੂਜੀ ਬਣੀ ਹੋਈ ਆ ਰੌਕ ਦੀ ਬਿਲਡਿੰਗ ਮੱਧਿਲਕ ਇਹਨਾਂ ਨੇ ਪੂਰਾ ਸਟੈਚੂ ਬਣਾਇਆ ਹੋਇਆ ਇਹਦੇ ਵਿੱਚ ਹੁਣ ਪਤਾ ਨਹੀਂ ਕੀ ਹੋਊਗਾ ਅੰਦਰ ਜਾ ਕੇ ਦੇਖਦੇ ਆ ਜਿੱਦਾਂ ਆਪਾਂ ਪੁਰਾਣੇ ਟਾਈਮ ਦੇ ਵਿੱਚ ਦਿਲ ਦਿਲ ਰੋਂਗਾ ਦਿਲ ਰੂੰਗਾ ਇੱਥੇ ਆ ਚਟ ਪੱਥਰ ਆ ਵਿੱਚ ਸਿੱਲਾ ਆਗਾ ਵੀ ਗੁਫਾ ਆ ਪ੍ਰਾਣੀ ਇੱਥੇ ਸ਼ਿਵ ਦਾ ਆਇਆ ਦੂਜੇ ਦਾ ਆਪਣਾ ਇਹ ਹਿੰਦੂਇਜ਼ਮ ਸਾਈਡ ਦਾ ਆ ਵਾਲਾ ਜਿਹੜੇ ਆ ਘੁੰਮਦੇ ਪਏ ਆ ਗਣਾਂੰਸਰੀ ਜਿਹੜਾ ਗਣੇਸ਼ ਮਹਾਰਾਜ ਆ ਉਹ ਗ੍ਰੈਨਸ ਗਣੇਸ਼ ਗ੍ਰੈਨਸ਼ਰੀ ਕਹਿੰਦੇ ਇੱਥੇ ਉੱਧਾ ਗਣੇਸ਼ ਮਹਾਰਾਜ ਕਹਿੰਦੇ ਆ ਤੇ ਜਿਹੜੇ ਪੱਥਰ ਤੁਸੀਂ ਲਾਗੇ ਇਹ ਪੂਰਾ ਨਾ ਗਰਨੇਟ ਪੱਥਰ ਹੈ ਬਾਲਾ ਪੱਥਰ ਦੇ ਵਿੱਚੋਂ ਘੜ ਘੜ ਕੇ ਇਹਨਾਂ ਨੇ ਬਣਾਏ ਹੋਏ ਆਏ ਬਹੁਤ ਪੁਰਾਣੀਆਂ ਚੀਜ਼ਾਂ ਹੈ ਵਾਲੀਆਂ ਇੱਧਰਲੇ ਪਾਸੇ ਹਿੰਦੂ ਰਹਿੰਦੇ ਸਕੇ ਉਸ ਟਾਈਮ ਤੇ ਆਹ ਹੈ ਸ਼ਿਵਾ ਦਾ ਪਿੰਡ ਜਿਹੜਾ ਹੁੰਦਾ ਆ ਤਿੰਨ ਪਿੰਡੋ ਸ਼ਿਵਾ ਦੇ ਉਹਦੇ ਮੂਰੇ ਛੋਟੇ ਪਿੰਡ ਹੋ ਆ ਜਿਹੜੇ ਸ਼ਿਵਾ ਦੇ ਉਹ ਲੱਗੇ ਹੋਏ ਆ ਤੇ ਜਿਹੜਾ ਤੂੰ ਸਿੱਟੋ ਬੈਠਣ ਨੂੰ ਬੜੀਆਂ ਹੋਈਆਂ ਆ ਨਾਲੇ ਉਹਦੇ ਸਾਰਾ ਨਾ ਜਿੱਦਾਂ ਵੀ ਇਹ ਗਰਨੇਟ ਪੱਥਰ ਦਾ ਸਟਰਕਚਰ ਬਣਿਆ ਹੋਇਆ ਹੈ ਅਲੱਗ-ਅਲੱਗ ਜਿੱਦਾਂ ਤੁਸੀਂ ਕਹਿ ਲਓ ਇਹਨਾਂ ਦੇ ਬੈਂਡ ਨੂੰ ਬਣਾਇਆ ਹੋਇਆ ਆ ਆ ਕ੍ਰਿਸ਼ਨ ਕ੍ਰਿਸ਼ਨ ਮਹਾਰਾਜ ਦਾ ਬਣਿਆ ਹੋਇਆ ਜਿਹਨੂੰ ਨੰਦੀ ਕਹਿੰਦੇ ਆ ਨਹੀਂ ਨੰਦੀ ਨਹੀਂ ਇਹ ਦੂਜਾ ਹੀ ਆ ਵਿਸ਼ਨੂ ਮਹਾਰਾਜ ਆ ਹਾਂਜੀ ਛੇਸ਼ਨਾਗ ਆ ਪਿੱਛੇ ਤੇ ਗਰੌਂਡਾ ਗਰੌਂਡਾ ਜਿਹੜਾ ਪੰਛੀ ਰੂੜਾ ਗਰੂੜਾ ਪੰਛੀ ਗਰੂੜਾ ਪੰਛੀ ਤੇ ਛੇਸ਼ਨਾਗ ਦਾ ਉੱਪਰ ਕੀਤਾ ਹੋਇਆ ਪਹਿਰਾ ਆ ਮੈਂ ਆ ਗੇਟ ਆ ਇਧਰ ਅੰਦਰ ਇਧਰ ਨਾ ਗੇਟ ਬਣੇ ਹੁੰਦੇ ਜਦ ਆਪ ਕੋਈ ਚੀਜ਼ ਦੇ ਵਿੱਚ ਐਂਟਰ ਕਰਦੇ ਆ ਇੰਦਰ ਗੇਟ ਬਣੇ ਹੁੰਦੇ ਆ ਸੋ ਆ ਜਿਹੜਾ ਪਾਸਾ ਸੀਗਾ ਇਹ ਸਾਰਾ ਹਿੰਦੂਇਜ਼ਮ ਨੂੰ ਰਿਲੇਟਡ ਕਰਦਾ ਆ ਤੇ ਜਿਹੜਾ ਮੇਰੇ ਬੈਕ ਸਾਈਡ ਤੇ ਆਹ ਵਾਲਾ ਜਿਹੜਾ ਪਾਸਾ ਹੈਗਾ ਇਹ ਬੁੱਧੂ ਤੋਂ ਨੂੰ ਰਿਲੇਟਡ ਕਰਦਾ ਆ ਪੂਰਾ ਗੋਆ ਗੰਜ ਪੂਰਾ ਗੋਆ ਗੰਜ ਸੋ ਅੱਧਰ ਜਾਂਦੇ ਆ ਹੁਣ ਇੱਥੇ ਦੇਖਦੇ ਆ ਹੁਣ ਕਾਫੀ ਜਿਆਦਾ ਹੈਂਡਕਰਾਫਟ ਹੈਂਡਕਰਾਫਟ ਦੀ ਮਾਰਕੀਟ ਹੈ ਲਾਲ ਤੁਸੀਂ ਬਸ ਜਿਹੜੀ ਇਹ ਪਲੇਸ ਆਏ 올ਡ ਪਲੇਸ ਆ ਵੇਖਦਾ ਪਿਆ ਸਾਰਾ ਸਮਾਨ ਹੋਰ ਵੀ ਇੱਥੇ ਇਦਾਂ ਥੋੜਾ ਇੱਥੇ ਰਿਲੀਜੀਅਨ ਦਾ ਥੋੜਾ ਜਿਹਾ ਚੱਕਰ ਨੂੰ ਹਿਸਾਬ ਦਾ ਬਖਤਾ ਹੈ ਭਾਈ ਪਰ ਇਹ ਇੱਥੇ ਜਿਹੜੇ ਲੋਗ ਆ ਨਾ ਆਪਣੇ ਜਿਹੜੇ ਸੱਭਿਆਚਾਰ ਦੇ ਨਾਲ ਕਾਫੀ ਜਿਆਦਾ ਜੁੜੇ ਹੋਏ ਇੱਥੇ ਤੇ ਜਿਹੜੇ ਇਹਨਾਂ ਦਾ ਜਿੱਦਾਂ ਤੁਸੀਂ ਲਾ ਲੋ ਕਿ ਪੂਜਾ ਵਗੈਰਾ ਕਰਦੇ ਜਿਹੜਾ ਸੰਸਕ੍ਰਿਤ ਇਹ ਜਿਆਦਾ ਤੇ ਸੰਸਕ੍ਰਿਤ ਪੜਦੇ ਆ ਸੋ ਜਿੱਦਾ ਸਵੇਰੇ ਵੀ ਜਿਹੜੇ ਪਿੱਤ ਹੁੰਦੇ ਜਿਹੜਾ ਪਿੱਤਾ ਆਪਣੇ ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਇਹ ਪੂਜਦੇ ਆ ਤੇ ਪੂਜਨ ਪੂਜਨ ਦੇ ਰੂਪ ਦੇ ਵਿੱਚ ਇਦਾਂ ਹੈ ਕਿ ਆਪਣੇ ਘਰਾਂ ਦੇ ਮੂਰੇ ਸਵੇਰੇ ਉੱਠਦੇ ਆ ਤੇ ਸ਼ਾਮ ਨੂੰ ਦੁਪਹਿਰ ਨੂੰ ਤਿੰਨ ਚਾਰ ਟਾਈਮੇ ਜਿਹੜਾ ਵੀ ਪੀਜਨ ਨੂੰ ਕੋਈ ਖਾਣੀ ਆ ਉਹਦੇ ਨਾਲ ਫੁੱਲ ਲਾ ਕੇ ਅਰਗਬਤੀ ਲਾ ਕੇ ਆਪਣੇ ਘਰ ਦੇ ਮੂਰੇ ਰੱਖਦੇ ਆ ਤੇ ਉਹ ਚੀਜ਼ ਵਧੀਆ ਚੀਜ਼ ਇੱਥੇ ਇਹ ਜੀ ਇੱਕ ਨਵੀਂ ਦੇਖਣ ਨੂੰ ਮਿਲੀ ਆ ਆਪਾਂ ਆਪਾਂ ਨੂੰ ਹੈਲੋ ਸੋ ਕਾਫੀ ਜ਼ਿਆਦਾ ਮੁੱਲ ਲੱਗੇ ਆ ਚੀਜ਼ਾਂ ਜੇ ਆਪਾਂ ਨਿਊਜ਼ੀਲੈਂਡ ਦੇ ਵਿੱਚ ਵਿਕਣੀਆਂ ਹੋਵੇ ਤਾਂ ਬਹੁਤ ਮਹਿੰਗੀ ਆਮੁੱਲ ਲਵਾਜਦਾ ਇਹਦਾ ਕੋਈ ਮੁੱਲ ਨਹੀਂ ਹੈਗਾ ਇੰਨੀ ਜ਼ਿਆਦਾ ਮਹਿੰਗੇ ਆ ਪਰ ਇੱਥੇ ਬਹੁਤ ਘੱਟ ਕੋਸਟ ਰੇਟ ਤੇ ਸਮਾਨ ਮਿਲ ਜਾਂਦਾ ਆ ਤੇ ਗਣੇਸ਼ ਜੀ ਮਹਾਰਾਜ ਆ ਕੇ ਹਲੂ ਮਾਰ ਮਾਰੀ ਹੈਗੇ ਆ ਤੇ ਆਪਣੇ ਚਾਈਨਿਸ ਦੇ ਹੈਗੇ ਆ ਸੋ ਇਹਨਾਂ ਨੂੰ ਬੀਬੀ ਨੂੰ ਪੁੱਛਦੇ ਆ ਕਿ ਇਹ ਮੈਨੂੰ ਨਾ ਇੱਥੇ ਬੁੱਧਧਮ ਲੱਗਦੇ ਆ ਵਾਲੇ ਸਾਈਡ ਤੇ ਸੋ ਆਰ ਯੂ ਬੁੱਧਿਸਟ ਬੁੱਧ a uh, buddha buddha uh, me hindu hindu yes. oh. so this side all is a uh, belongs to buddha, you know? and buddha. hindu and buddha buddha is, buddha. Buddha is behind yes okay uh, me. And, uh 40 years ago uh, hold what? this what? hold this speaker uh me small <laughs> 40 years 45 years ago i have two buddha one complete is stolen. I have one more no head down there, the temple, small temple, yeah, like that. Okay. Sorry. So you are born and uh, here, you born here? Yes, yes. Here. Uh -huh. So you belong to uh, Hindu culture, Hindu. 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 Hindu, Hindu. But me praying Hindu and Buddha both. Okay. And also, um, so which language in school in? In, in indonesia which language they are studying kids uh, uh, what sorry mom um, um, speak english no elta me elta ah, okay. no, <laughs> sorry okay. sorry balia no. balia language. Language. language language local languages balia <laughs> nara <nah, laughs> so this, the, this is all you uh, buy from other side these things yes uh, and uh, market market a uh, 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 traditional market traditional. but i so, have Yeah. Made. Handmade, yeah. Handmade market. Mm -hmm. Craft. Handmade craft. So, this place is your place or? Um, this land. This land is your land? Uh, that all temple. All temple. But me. Paying rent? Uh, stay here. You pay rent? Uh, no. No, free? Uh, me. and the temple uh, my, uh, and big ceremony i am made offering oh and temple okay yeah okay thank, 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 so thank you thank you very much thank you puri becha apne duer ko pehar ko pehar mama in lambe dona pehar apne aa main dekho ithe oh bhai de honu khalay latta padya ਗਾਲ ਨੂੰ ਪਤਾ ਨਹੀਂ ਕਿ ਉਹ ਜਿਆ ਕਮਲ ਦੇ ਫੁੱਲ ਆ ਇੱਥੇ ਸਾਰੇ ਇਹ ਕਮਲ ਦੇ ਫੁੱਲ ਖਿਲੇ ਹੋਣ ਨਾ ਪੂਰੇ ਜਿਆਦਾ ਹੋਰ ਪੂਰੀ 뷰 ਜਿਆਦਾ ਕਾਫੀ ਜਿਆਦਾ ਵਧੀਆ ਬਣਦਾ ਆ ਇੱਥੇ ਤੇ ਲੋਕ ਆ ਨਾ ਜਿਹੜੇ ਲਗਭਗ ਸਾਰੇ ਸਿਮਿਲਰ ਨੇ ਦੇਖਦੇ ਆ ਇਹਨਾਂ ਦੇ ਸਿਰਾਂ ਤੇ ਜਿਹੜੇ ਪਟਕੇ ਬੰਨੇ ਹੋਏ ਆ ਨਾ ਜੇ ਇਹਨਾਂ ਦੇ ਜਿਹੜੇ ਪਟਕੇ ਬੰਨੇ ਹੋਏ ਆ ਇਹਦੇ ਨਾਲ ਤੇਰਾ ਕੋਈ ਹੈਲਮਟ ਪਾਣ ਦੀ ਲੋੜ ਨਹੀਂ ਹੈਗੀ ਇਹਦੇ ਤੇ ਚਲਾਦੇ ਆ ਮੋਟਰਸਾਈਕਲ ਜਿਹਨਾਂ ਦੇ ਪਟਕੇ ਬੰਨੇ ਹੋਏ ਆ ਕੀ ਭਾਈ ਇਹਨੇ ਕੱਲ ਚਲਣਾ ਜਦੋਂ ਅੱਪੇ ਤੱਕ ਪਾ ਸਾਰੇ ਨਹੀਂ ਨਾ ਪਾਦੇ ਹੈ ਪਾ ਤਿੰਨ ਮਹੀਨੇ ਹੈ ਨਾ ਜੀ ਹਾਂ ਪਾ ਆਜਾ ਉਧਰ ਚੱਲੀਏ ਹੁਣ ਆਪਣੇ ਉਹ ਡੇਪਿਆ ਬਾਈ ਦਾ ਯਾਰ ਸਮਾਨ ਮੈਨੂੰ ਲਾਗਾ ਕਬਰ ਡੇਪਿਆ ਟੋਪੀ ਡੇਪੀ ਬਾਈ ਦੀ ਆਪਾਂ ਨਾ ਹੁਣ ਹਿੰਦੂ ਜਮਤੇ ਹਥੋ ਜਿਹੜਾ ਹਿੰਦੂ ਵਾਲਾ ਸਾਈਡ ਸੀਗਾ ਤੇ ਇਹਨਾਂ ਨੇ ਦੋ ਦੋ ਪਾਸਿਆਂ ਹਰੇਕ ਜਗ੍ਹਾ ਤੇ ਡਿਵਾਈਡ ਕੀਤੀਆਂ ਹੋਈਆਂ ਚੀਜ਼ਾਂ ਤੇ ਉਹ ਦੇਖ ਲਿਆ ਹੁਣ ਆਪਾਂ ਬੁੱਧਿਜ਼ਮ ਵੱਲ ਜਾਣਾ ਆ ਗੱਬੇ ਬ੍ਰਿਜਾਂ ਦਾ ਆ ਆ ਬ੍ਰਿਜ ਪਾਰ ਕਰਕੇ ਇੱਥੇ ਅਕ ਝਾਰਨਾ ਵੀ ਕਹਿੰਦੇ ਹੈਗੇ ਆ ਉਹ ਝਾਰਨਾ ਵੀ ਦੇਖ ਕੇ ਆਵਾਂਗੇ ਲਾਸਕਰ ਜਲਦੀ ਪਈ ਹੈ ਕਿੱਥੇ ਲੱਗਦਾ ਹੈ ਹਲੋ ਇਹ ਪਰਮ ਦੇ ਇੱਕ ਕਾਵਲਾ ਪਾਸਾ ਹੋ ਗਿਆ ਵਾਲੀ ਕਿ ਐਗਜ਼ਿਟ ਐਗਜ਼ਿਟ ਦੇ ਇੱਧਰ ਆ ਇੱਕ ਆ ਬਾਸਾ ਹੋ ਗਿਆ ਐਰਨ ਪੁੱਛਦੇ ਆ ਕਿ ਮੈਨੂੰ ਲੱਗਦਾ ਇੱਧਰ ਹੀ ਆ ਲੋਕ ਇੱਧਰ ਹੀ ਜਾਂਦੇ ਪਏ ਆ ਕਿਉਂਕਿ ਦੁਕਾਨਾਂ ਬਣੀਆਂ ਹੋਏ ਹਨ ਚਲੋ ਜਦੋਂ ਆਪਾਂ ਸ਼ਿਕਾਇਤ ਮੰਡੀ ਜਾਇਆ ਜਾਈਦਾ ਨਾ ਸ਼ਿਕਾਇਤ ਮੰਡੀ ਜਾਂਦੇ ਆਪਾਂ ਤੇ ਪਰਲੇ ਪਾਸੇ ਜਿਹੜੀ ਮਹਿਰ ਆ ਉਹ ਪਾਰ ਕਰਕੇ ਬ੍ਰਿਜ ਉੱਥੇ ਦਾ ਉੱਥੇ ਜਾ ਕੇ ਵੀ ਇੱਦਾਂ ਡਾਊਨ ਦੇ ਵਿੱਚ ਨਾ ਇੱਕ ਚਾਈਨੀਜ਼ ਮਾਰਕੀਟ ਲੱਗਦੀ ਆ ਉੱਥੇ ਵੀ ਇਦਾਂ ਦਾ ਸਾਮਾਨ ਮਿਲਦਾ ਸੀਗਾ ਉਸੇ ਤਰ੍ਹਾਂ ਦਾ ਹੀ ਨਾ ਇੱਥੇ ਫੀਲਿੰਗ ਆਦੀ ਆ ਜਦੋਂ ਆਪਾਂ ਗਲੀਆਂ ਦੇ ਵਿੱਚੋਂ ਨਿਕਲਦੇ ਆ ਤੇ ਰੋਈ ਫਰਪੇ ਫਰਪਾ ਆਪਣਾ ਵੀ ਆਹ ਬਹੁਤ ਜ਼ਿਆਦੀ ਕਲਾ ਆ ਰਿਹਾ ਪੱਥਰਾਂ ਦੀ ਬਣਾਈ ਲੱਗੀ ਆ ਦਿਖਾਣਾ ਤੁਹਾਨੂੰ ਕਿੱਦਾਂ ਬਣਾਉਣਾ ਸੋ ਯੂ ਆਰ ਮੇਡ ਵਿਦ ਵਿਦ ਯੂਰ ਹੈਂਡ ਇਸ ਯੈਸ ਵਿਦ ਦਾ ਹੈਂਡ ਯੂ ਮੇਡ ઓਨ ઓਨ ਲੋਕਲ ਪੀਪਲ ਮੇਕ ਥਿਸ ਯਾ ਸੋ ਯੂ ਡਿਡ ਐਨੀ ਸਟੱਡੀ ਵਾਟ ਆਰ ਯੂ ਡੂਇੰਗ ਸਟੱਡੀ ਥਿਸ ਵਨ ਸਟੱਡੀ অর ਯੂ ਲਰਨ ਫਰੋਂ ਵੇਅਰ ਯੂ ਵੇਅਰ ਯੂ ਲਰਨ ਫਰੋਂ ਥਿਸ ਆ ਰੋਂ ਰਸਪਵਤੀ ਰਸਪਵਤੀ ਸਕੂਲ ਯਾ ਓ ਵਿਲੇਜ ਨੋਟ ਸਕੂਲ ਇੰਦਾ ਵਿਲੇਜ Yes. Yeah. So old people they are making. They yeah, all the people make the something like this, the mask, the statue. So everything. Everything, yeah. How long will take to make this one? Uh, three, uh, three, days. Three days in one. Yeah, uh, the carving, the big one, one month. All, all is with the, all is wooden. All wood. Have oh. the from the stone, the Balinese stone, this stone, pada stone. स्टोन यस कौन का दास अ से दिस इज अ स्पेशल फॉर कार्टिंग ओ यस एंड व्हाट अबाउट दैट दिस वन बुद्धा इज बुद्धा एंड दिस वन गणेशिया गणेशिया एंड दिस ब्रह्मा कृष्णा कृष्णा शिवा शिवा भोले शंकर या ओ वेरी नाइस राम और सीता राम एंड सीता या एंड दिस वन कृष्णा नो सेम राम सीता Same Ramasita. Just Barong dance. Oh, oh, oh. So, are you Hinduism. Yeah, or Hindu. yeah, Hinduism. So, where about here Buddhism? Buddha dance. Buddhism is behind. Uh, the, the small temple in the lake. Later. Okay. Yeah. That's the Buddha waterfall. Waterfall. Then yeah. coming back the same way. No, day? no. You're going okay. to. Okay. Yeah. Thank you. Thank bye. You. bye, -bye. ਉਹਲਾ ਸਾਈਡ ਹੈਗਾ ਇਹ ਬੁੱਧਿਜ਼ਮ ਦਾ ਆਪਣੇ ਬੜੇ ਨਹੀਂ ਬੰਦੀ ਇਹ ਇੱਥੇ ਦੇ ਜਿਹੜੇ ਲੋਕ ਲੋਕਲ ਲੋਕੋਲਾ ਜਿਹੜੇ ਇੱਥੇ ਦੇ ਉਹ ਇੱਥੇ ਹਿੰਦੂਦੋਂ ਜਿਹੜੇ ਲੋਕ ਆ ਉਹ ਬੁੱਧਾ ਨੂੰ ਵੀ ਮੰਨਦੇ ਆ ਤੇ ਹਿੰਦੂਦੋਂ ਨੂੰ ਵੀ ਮੰਨਦੇ ਆ ਤੇ ਇੱਥੇ ਪਹਿਲਾਂ ਦੋ ਸਟੈਚੂ ਸੀਗੇ ਬੁੱਧਿਜ਼ਮ ਦੇ ਤੇ ਉਹ ਟੁੱਟ ਗਏ ਆ ਟੁੱਟ ਆ ਜਿਹੜਾ ਮੰਦਿਰ ਆ ਨਾ ਇੱਥੇ ਇਹ ਮੰਦਿਰ ਦੇ ਇੱਥੇ ਮੋਹਲ ਦੇ ਵਸੇ ਨਾਲ ਦੋ ਇਹਦੇ ਸਟੈਚੂ ਹੁੰਦੇ ਸੀਗੇ ਬੁੱਧ ਦੇ ਤੇ ਉਹ ਟੁੱਟ ਕੇ ਨਾ ਡਿਗੇ ਹੋਏ ਆ ਤੇ ਆਹ ਸਾਹਮਣੇ ਤੁਸੀਂ ਦੇਖਦੇ ਪਏ ਜਿੱਥੇ ਉਂਗਲਾ ਨਜ਼ਰ ਆ ਰਹੀ ਮੈਨੂੰ ਦਵਾਦਾ ਤੇ ਇੱਕ ਇਹਦੇ ਸਾਰੇ ਇੱਕ ਦੇ ਸਾਰੇ ਟੋਟੇ ਹੋ ਗਏ ਆ ਤੇ ਜਿਹੜਾ ਇੱਕ ਦੂਜਾ ਸੀਗਾ ਵੱਡਾ ਵਾਲਾ ਇੱਕ ਉਹ ਵੀ ਉਹ ਟੁੱਟ ਗਿਆ ਉਦਾਂ ਬਟ ਉਹਦੇ ਮੋਹਰਲੇ ਪਾਸੇ ਦੇ ਟੁਕੜੇ ਨਹੀਂ ਹੋਏ ਆਗੇ ਤੇ ਆਹ ਇਹਦਾ ਹਿੱਸਾ ਹੀ ਆ ਬੜੇ ਇੱਥੇ ਦੀ ਤੇ ਜਿਹੜੇ ਇੱਥੇ ਦੇ ਲੋਕਲ ਬੰਦੇ ਆ ਉਹ ਹਿੰਦੂਜੋ ਨੂੰ ਵੀ ਮੰਨਦੇ ਆ ਤੇ ਇੱਥੇ ਬੁੱਧਿਜ਼ਮ ਨੂੰ ਵੀ ਮੰਨਦੇ ਆ ਤੇ ਜਿਹੜੀ ਬਾਲੀ ਦੇ ਵਿੱਚ ਜ਼ਿਆਦਾ ਗਵਾਦੀ ਆ ਉਹ ਹੈਗੀ ਆ ਜਿਆਦਾ ਹਿੰਦੂਆਂ ਦੀ ਤੇ ਬਾਕੀ ਹੋਰ ਜਿਹੜੇ ਇੰਡੋਨੇਸ਼ੀਆ ਦੇ ਵਿੱਚ ਹੋਰ ਜਿਹੜੇ ਸਟੇਟ ਆ ਉੱਥੇ ਸਾਰੇ ਹੈਗੇ ਮੁਸਲਿਮ ਮੁਸਲਿਮ ਦੀ ਸੰਖਿਆ ਜ਼ਿਆਦਾ ਆ ਸੋ ਇਸ ਕਰਕੇ ਜਿਹੜੀ ਇੱਥੇ ਦੀ ਗਵਰਨਮੈਂਟ ਪਾਰਲੀਮੈਂਟ ਬਣੀ ਆ ਉਹ ਵੀ ਫਿਰ ਮੁਸਲਿਮ ਦੇ ਉਹਨਾਂ ਨੇ ਬਣਾਈ ਹੋਈ ਆ ਕਿਉਂ ਉਹਨਾਂ ਦੀ VOTING ਜ਼ਿਆਦਾ ਆ ਬਾਲੀ ਦੇ ਵਿੱਚ ਹਿੰਦੂ ਜ਼ਿਆਦਾ ਹੋਣ ਕਰਕੇ ਤੇ ਜਗ੍ਹਾ ਨੂੰ ਕਾਫੀ ਜ਼ਿਆਦਾ ਇਹਨਾਂ ਨੇ ਆਪਣੇ ਢੰਗ ਦੇ ਨਾਲ ਸੰਭਾਲ ਕੇ ਰੱਖਿਆ ਹੋਈਆਂ ਜਾਂ ਪੁਰਾਣੀਆਂ ਜਿੰਨੀਆਂ ਇਹ ਪੁਰਾਣੀਆਂ ਇਹ 16ਵੀਂ ਸਦੀ ਦੇ 14ਵੀਂ ਸਦੀ ਦੀਆਂ ਬਣੀਆਂ ਹੋਈਆਂ ਇਹ ਚੀਜ਼ਾਂ ਆ ਇਹ ਆ দান ਬੇਟੀ ਇੱਥੇ ਲਾਈ ਹੋਈ ਹੈ ਇਹਨਾਂ ਨੇ ਪੈਸੇ ਵਗੈਰਾ ਪਾਵੇ ਇਹਦੇ ਵਿੱਚ ਤੇ ਉਹ ਤੇ ਇਹ ਉੱਪਰ ਇੱਕ ਉਹ ਜਿਹੜੀ ਉਹ ਇੱਕ ਬੁੱਧ ਬੁੱਧ ਤੋਂ ਦੀ ਫੋਟੋ ਪਈ ਆ ਮਹਾਵੀਰ ਦੀ ਮਿਲਦਾ ਤੇ ਉਹ ਅੱਧੀ ਟੁੱਟੀ ਹੋਈ ਆ ਉਹ ਬਹੁਤ ਪੁਰਾਣੀ ਆ ਉਹ ਵਾਲੀ ਜਿਹੜੀ ਉੱਥੇ ਰੱਖੀ ਹੋਈ ਆ ਤੇ ਬਾਕੀ ਆ ਵਾਲਾ ਸਿੱਕਾ ਇੱਧਰ ਹਸਾਬ ਦਾ ਵਈਆ ਕੋਈ ਟਾਈਮ ਹੋਣਾ ਇੱਥੇ ਲੋਕ ਬਸੇਰਾ ਹੋਣਾ ਉਹਨਾਂ ਦੇ ਪੁਰਾਣੇ ਜਿਹੜੇ ਬੰਦੇ ਸਦੀਆਂ ਸਦੀਆਂ ਤੋਂ ਜਿਹੜੇ ਪੁਰਾਣੇ ਬੰਦੇ ਕਿੰਨੇ ਸਦੀਆਂ ਸਦੀਆਂ ਨੰਗ ਗਏ ਆ ਚੀਜ਼ਾਂ ਬਣੀਆ ਰਹਿੰਦੀਆਂ ਆ ਤੇ ਜਿਹੜੇ ਲੋਕ ਆ ਚੇਂਜ ਹੋ ਜਾਂਦੀਆਂ ਆ ਰੂਹਾਂ ਘੁੰਮਦੀਆਂ ਰਹਿੰਦੀਆਂ ਇੱਕ ਦੂਜਿਆਂ ਦੇ ਵਿੱਚ ਇਹ ਵੀ ਬਹੁਤ ਵਧੀਆ ਚੀਜ਼ ਆ ਇੱਥੇ ਵੀ ਲੱਗਿਆ ਆਪਾਂ ਨੂੰ ਖਾਸ ਚੀਜ਼ ਇਹ ਵਾਲੀ ਇੱਥੇ ਵੀ ਜੇ ਤੁਸੀਂ ਆਨੇ ਆ ਉਪਰਦੇ ਦੇ ਵਿੱਚ ਆ ਕੇ ਜਾਇਓ ਬਟ ਇਹ ਚੀਜ਼ਾਂ ਘੁੰਮਣ ਵਾਸਤੇ ਤੁਹਾਨੂੰ ਨਾ ਥੋੜਾ ਜਿਹਾ ਮਸਲ ਵਗੈਰਾ ਚਾਹੀਦੇ ਆ ਸਟਰੋਂਗ ਮੇਰੇ ਹਿਸਾਬ ਨਾਲ ਥੋੜਾ ਤੁਰਨੇ ਫਿਰਨੇ ਦੇ ਵਿੱਚ ਤੁਹਾਨੂੰ ਐਕਟੀਵਿਟੀ ਆਉਣ ਤੋਂ ਪਹਿਲਾਂ ਹੀ ਐਕਸਰਸਾਈਜ਼ ਵਗੈਰਾ ਆਪਣਾ ਨਾ ਪ੍ਰੋਪਰ ਵੇ ਦੇ ਨਾਲ ਤੁਸੀਂ ਕਰੋ ਤੇ ਫੇਰ ਤੁਸੀਂ ਆ ਸਕਦੇ ਆ ਐਦਾਂ ਪੂਜਾ ਵਗੈਰਾ ਕੀਤੀ ਹੁੰਦੀ ਆ ਹਰੇਕ ਜਗ੍ਹਾ ਤੇ ਇੱਥੇ ਆ ਜਿਹੜੇ ਟੋਟੇ ਸਗੇ ਟੁੱਟੇ ਹੋਏ ਸਾਰੇ ਉਹਦੇ ਉਹਦੇ ਐਦੇ ਸੱਟੇ ਹੋਏ ਆ ਇਹਨਾਂ ਨੇ ਚੱਕੇ ਨਹੀਂ ਹੈਗੇ ਟੋਟੇ ਤੇ ਉਹ ਹੋਏ ਆ ਹੁਣ ਜੋ ਆਪ ਬਣਾਉਂਦੇ ਆ ਤੇ ਆਜ ਅਸੀਂ ਪਿੱਪਲਾ ਦੇਖ ਲੋ ਕੀ ਕੀ ਇੱਥੇ ਬਣਿਆ ਹੋਇਆ ਦਿਖਾ ਦਿਓ ਹੈਲੋ ਬਾੜੀ ਬਾੜੀ ਲੱਗੀ ਹੋਈ ਆ ਬਾੜੀ ਕੀ ਕਰਦਾ ਆ ਦੇਖ ਕਿੰਨਾ ਕਿੰਨਾ ਪੁਰਾਣਾ ਹੋ ਗਿਆ ਯਾਰੇ ਮਾਈਂਡ ਬਲੋਇੰਗ ਬ్రో ਹਾਉ ਆਲ ਦਿਸ ਉਹ ਜਾ ਰਿਹਾ ਬਹੁਤ ਜਿਆਦਾ ਪੁਰਾਣਾ ਆ ਜਿਹੜਾ ਬੂਟਾ ਹੈ ਨਾ ਇਹ ਵਾਲਾ ਜਿਹੜਾ ਪਿੱਪਲ ਦਾ ਬੂਟਾ ਪਿੱਛੇ ਗਿਆ ਜਿਹਦੇ ਵਿੱਚ ਜੜਾਂ ਨਿਕਲੀਆਂ ਹੋਈਆਂ ਆ ਉਹ ਬਾਈ ਇਹ ਕਹਿੰਦਾ 300 ਸਾਲ ਤੋਂ ਵੀ ਉੱਪਰ ਵਾਲਾ ਅਸਲ ਜੁੰਡੀ ਪਿੰਡ ਪੁਰਾਣੇ ਵੀ 16ਵੀਂ ਸਦੀ ਵੀ ਆਇਆ ਦਾ 16 17 18 19 ਲੈ ਨੋ ਉੱਪਰ 22 ਸਦੀ ਚੱਲਦੀ ਪਈ ਆ 2025 300 ਕਿਹਾ ਹੁਣ ਉਹਨੂੰ ਵੀ ਕੀ ਪਤਾ ਪਤਾ ਨਹੀਂ ਹੋਵੇ ਉਹ ਤੋਂ ਵੀ ਪਹਿਲੀਆਂ ਦੀ ਹੋਵੇ ਜਿੱਦਾਂ ਫੋ ਫੋ ਤੇ ਉਥੇ ਉਹ ਥੱਲੇ ਫੋਲ ਆ ਉੱਥੇ ਆਪਾਂ ਜਾਏ ਨੇ ਇੱਕ ਵਾਰ ਉਹ ਤੁਹਾਨੂੰ ਦਿਖਾ ਦਿੰਦੇ ਆ ਤੇ ਥੋੜੇ ਜਨ ਇਹਨਾਂ ਨੇਚਰ ਲਵਰਸ ਲਈ ਜਿਹੜਾ ਇਸਾਈਡ ਤੇ ਜਿਹੜੇ ਸਪਿਰਚੁਅਲ ਬੰਦੇ ਆ ਥੋੜੇ ਜੇ ਉਹਨਾਂ ਨੂੰ ਵੀ ਇਹ ਚੀਜ਼ ਵਧੀਆ ਪਸੰਦ ਲੱਗੂਗੀ ਤੇ ਸਪਿਰਚੁਅਲ ਬੰਦੇ ਤੇ ਨੇਚਰ ਲਵਰ ਜਿਹੜੇ ਬੰਦੇ ਉਹਨਾਂ ਨੂੰ ਵੀ ਵਧੀਆ ਚੀਜ਼ ਲੱਗਣੀ ਆ ਆਹਲੇ ਸਾਈਡ ਤੇ ਜਿਹੜੇ ਆਉਂਦੇ ਆ ਤਾਂ ਅੱਲੇ ਨਹੀਂ ਨਾ ਪਾਥੂ ਪੂਰਾ ਦਿਖ ਰਿਹਾ ਆ ਪੂਰਾ ਫੁੱਲ ਇੱਥੇ ਆ ਕੇ ਝੜਨਾ ਡੇਗਦਾ ਆ ਬਾਪਾ ਗੋਆ ਗਜਾ ਦੇ ਵਿੱਚ ਘੁੰਮ ਲਿਆ ਇਸ ਟਾਈਮ ਤੇ ਜਿਹੜਾ ਇੱਥੇ ਕਨਸੈਪਟ ਸੀਗਾ ਹਿੰਦੂਆਂ ਦਾ ਤੇ ਬੁੱਧਾਂ ਦਾ ਤੇ ਜਿਹੜੇ ਸਟੈਚੂ ਦੋ ਡਿਗੇ ਹੋਇਆ ਇੱਕ ਉਹਨਾਂ ਦੇ ਉੱਪਰ ਜਿਹੜਾ ਜਿਹੜਾ ਪੁਰਾਣਾ ਪੇ ਸਟੈਚੂ ਸੀਗਾ ਇਹਨਾਂ ਦਾ ਤੇ ਉਹ ਉੱਥੇ ਪਿਆ ਆ ਬਟ ਉਹਦੀ ਗਰਦਨ ਨਹੀਂ ਹੈਗੀ ਤੇ ਜਿਹੜੇ ਵੱਡੇ ਸਟੈਚੂ ਬਣੇ ਸੀਗੇ ਉਹ ਟੁੱਟ ਗਏ ਉਹਨਾਂ ਦੇ ਡਿੱਪ ਗਏ ਤੇ ਇੱਕ ਜਿਹਾ ਥੋੜਾ ਜਿਹਾ ਸ਼ੋਅ ਹੁੰਦੇ ਆ ਬਾਕੀ ਦੂਜਾ ਜਿਹੜਾ ਸੀਗਾ ਵੱਡਾ ਉਹ ਡਿਸਟਰੋਏ ਹੋ ਗਿਆ ਸਾਰਾ ਤੇ ਨਾਲ ਦੇ ਨਾਲ ਇੱਕ ਜਿਹੜਾ ਪੀਪਲ ਦਾ ਬੂਟਾ ਦੇਖਿਆ ਸੀਗਾ ਉਹ 300 ਤੋਂ ਵੀ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਬੂਟਾ ਹੈ ਉਹ ਵਾਲੀਆ ਉਦੋਂ ਜੜਾ ਤੁਸੀਂ ਦੇਖ ਲਈਏ ਹੁਣੀ ਆਲਰੇਡੀ ਤੇ ਆਵਲਾ ਆਪਾਂ ਬਲੌਗ ਇੱਥੇ ਸ਼ੁਰੂ ਕਰਨ ਲੱਗੇ ਆ ਤੇ ਬਲੌਗ ਜੇ ਤੁਹਾਨੂੰ ਵਧੀਆ ਲੱਗਿਆ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਹ ਸੀਰੀਜ਼ ਚੱਲਦੀ ਪਈ ਆਪਣੀ ਬਾਲੀ ਬਾਲੀ ਇੰਡੋਨੇਸ਼ੀਆ ਦੇ ਵਿੱਚ ਤੇ ਆ ਇੱਥੇ ਦਾ ਵਿਊਸ ਜਿਹੜਾ ਪਿੰਡ ਇੱਥੇ ਵਿਲੇਜ ਬਸਾਇਆ ਹੋਇਆ ਇੱਕ ਇਹਦੇ ਵਿੱਚ ਇਹਨਾਂ ਨੇ ਮੰਦਿਰ ਵੀ ਹੈਗੇ ਆ 숍ਾਂ ਵੀ ਹੈਗੀਆਂ ਇੱਥੇ ਇਦਾਂ ਦਾ ਕਨਸੈਪਟ ਸੀਗਾ ਯਾ ਅੱਜ ਦਾ ਤੇ ਇਹ ਵੀਡੀਓ ਇੱਥੇ ਸਮਾਪਤ ਕਰਨ ਲੱਗਿਆ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਨਾਲ ਗੱਲੋ ਚੈਨਲ ਨੂੰ ਸਬਸਕ੍ਰਾਈਬ ਦੀਪਾ ਵਜੀਦਵਾਲਾ ਮਿਲਦੇ ਆ नेक्स्ट ਵੀਡੀਓ ਦੇ ਵਿੱਚ ਰੱਬ ਰੱਖਾ ਸਤਿ ਸ਼੍ਰੀ ਅਕਾਲ